ਦੋਸਤੋ ਦੋਸਤੋ ਮੈਂ ਇੱਕ ਤੁਹਾਨੂੰ ਗੱਲ ਕਹਿਣਾ ਚਾਹੁੰਦਾ। ਦੇਖੋ, ਤੁਹਾਨੂੰ ਜੇ ਕੋਈ ਬੰਦਾ ਕਹਿ ਦੇ ਨਾ ਤੂੰ ਜਾਨਵਰ ਹੈ, ਤੁਸੀਂ ਉਹਦੇ ਨਾਲ ਲੜ ਪਓਗੇ। ਜੇ ਉਹੀ ਬੰਦਾ ਤੁਹਾਨੂੰ ਕਹੇ ਵਾਹ ਬਈ ਸ਼ੇਰ ਲੱਗਦਾ ਹੈ ਤਾਂ, ਔਰ ਤੁਸੀਂ ਖੁਸ਼ ਹੋ ਜਾਂਦੇ ਹੋ ਕਿ ਸ਼ੇਰ ਜਾਨਵਰ ਨਹੀਂ ਹੈ। ਸੋ ਮੈਂ ਇੱਕ ਤੁਹਾਨੂੰ ਛੋਟੀ ਜਿਹੀ ਸਕਿੱਟ ਸੁਣਾਉਣਾ। ਇੱਕ ਵਾਰੀ ਇੱਕ ਬੰਦਾ ਦੇਵਤਾ ਸੀ ਕੋਈ ਕਹਿ ਲਓ, ਤੇ ਉਹ ਮਤਲਬ ਲੱਭਣ ਗਿਆ ਖਾਣ ਨੂੰ ਕੁਛ। ਬੜਾ ਹੀ ਦੇਵਤਾ ਸਰੂਪ ਬੰਦਾ ਸੀ, ਗੁਰਦੁਆਰੇ ਗਿਆ, ਮੰਦਰ ਗਿਆ, ਬੜੀ ਜਗ੍ਹਾ ਗਿਆ, ਉਹਨੂੰ ਕੁਛ ਨਹੀਂ ਮਿਲਿਆ। ਬੜੇ ਲੋਕਾਂ ਤੋਂ ਪੈਸੇ ਮੰਗੇ ਕਿ ਮੈਨੂੰ ਜ਼ਰੂਰਤ ਹੈ ਖਾਣ ਨੂੰ, ਖਾਣ ਦੇ ਦਿਓ ਕੁਛ, ਕਿਸੇ ਨੇ ਕੁਛ ਨਹੀਂ ਦਿੱਤਾ ਉਹਨੂੰ। ਆਖਿਰ ਘੁੰਮਦਾ ਘੁਮਾਉਂਦਾ ਉਹ ਇੱਕ ਹਾਤੇ ਦੇ ਕੋਲ, ਬਾਰ ਦੇ ਕੋਲੋਂ ਦੀ ਲੰਘਿਆ। ਉਹ ਬਾਰ ਦੇ ਅੰਦਰੋਂ ਇੱਕ ਬੰਦਾ ਨਿਕਲਿਆ, ਉਹਦੇ ਹੱਥ ਸ਼ਰਾਬ ਦੀ ਬੋਤਲ ਸੀ, ਨਾਲ ਕੁਝ ਖਾਣ ਨੂੰ ਫੜਿਆ ਸੀ। ਉਹ ਪੀ ਜ਼ਿਆਦਾ ਚੁੱਕਿਆ ਸੀ, ਉਹਦੇ ਕੋਲ ਬਚਿਆ ਸਮਾਨ ਸੀਗਾ। ਉਸ ਬੰਦੇ ਨੂੰ ਉਸਨੇ ਕਹਿ ਦਿੱਤਾ ਕਿ ਕੁਝ ਖਾਣ ਨੂੰ ਦੇ ਦਿਓ, ਭੁੱਖ ਲੱਗੀ ਹੈ। ਉਹਨੇ ਉਹ ਸਮਾਨ ਸੁੱਟਣਾ ਹੀ ਸੀਗਾ, ਉਹਨੇ ਉਹ ਸਮਾਨ ਉਹਨੂੰ ਦੇ ਦਿੱਤਾ ਕਿ ਆ ਲੈ ਭਾਈ, ਖਾ ਲੈ ਤੇ ਨਾਲ ਦਾਰੂ ਵੀ ਲੈ ਲੈ, ਪੀ ਲੈ। ਉਸ ਬੰਦੇ ਨੇ ਕਿਹਾ ਕਿ ਰੱਬਾ, ਮੈਂ ਤਾਂ ਤੈਨੂੰ ਮੰਦਰਾਂ, ਗੁਰਦੁਆਰਿਆਂ, ਮਸਜਿਦ 'ਚ ਲੱਭਦਾ ਰਿਹਾ ਤੇ ਮਿਲਿਆ ਕਿੱਥੇ ਤੂੰ ਆ ਕੇ? ਸੋ ਉਹਨੇ ਇੱਕ ਸਰਾਪ ਦਿੱਤਾ। ਉਹਨੇ ਕਿਹਾ, ਭਾਈ ਦੇਖ, ਤੂੰ ਮੈਨੂੰ ਅੱਜ ਸ਼ਰਾਬ ਪਿਲਾਈ, ਮੁਰਗਾ ਖਵਾਇਆ। ਸ਼ਰਾਬ ਵੇਚਣ ਵਾਲੇ ਨੂੰ ਘਰ ਘਰ ਨਹੀਂ ਜਾਣਾ ਪਏਗਾ, ਲੋਕੀ ਖੁਦ ਸ਼ਰਾਬ ਖਰੀਦਣ ਆਉਣਗੇ, ਔਰ ਬਾਕੀ ਸਮਾਨ ਵੇਚਣ ਵਾਲਿਆਂ ਨੂੰ ਘਰ ਘਰ ਜਾਣਾ ਪਏਗਾ। ਅੱਜ ਤੁਸੀਂ ਦੁੱਧ ਦੀ ਮਿਸਾਲ ਲੈ ਲਓ, ਦੁੱਧ ਵਾਲੇ ਨੂੰ ਘਰ ਘਰ ਜਾਣਾ ਪੈਂਦਾ ਹੈ ਔਰ ਘਰ ਘਰ ਜਾ ਕੇ ਦੁੱਧ ਵੇਚਦਾ ਹੈ, ਔਰ ਘਰ ਘਰ ਇੱਕ ਬੰਦਾ ਪੁੱਛਦਾ ਹੈ ਕਿ ਭਾਈ ਪਾਣੀ ਤਾਂ ਨਹੀਂ ਮਿਲਾਇਆ ਦੁੱਧ 'ਚ, ਕਰੀਮ ਤਾਂ ਨਹੀਂ ਕੱਢੀ ਆ। ਸੋ ਸ਼ਰਾਬ ਦਾ ਕੋਈ ਨਹੀਂ ਪੁੱਛਦਾ ਕਿ ਇਹਦੇ 'ਚ ਪਾਣੀ ਤਾਂ ਨਹੀਂ ਪਿਲਾਇਆ, ਇਹਦੇ 'ਚ ਕੁਛ ਨਹੀਂ ਘੋਲਿਆ। ਸੋ ਇਹ ਨਹੀਂ ਕੋਈ ਪੁੱਛਦਾ। ਸੋ ਸ਼ਰਾਬ ਵੇਚਣ ਵਾਲੇ ਨੂੰ ਘਰ ਘਰ ਨਹੀਂ ਜਾਣਾ ਪੈਂਦਾ। ਦੇਖੋ, ਮੈਂ ਇੱਕ ਚੀਜ਼ ਤੁਹਾਨੂੰ ਹੋਰ ਕਹਿਣਾ ਚਾਹੁੰਦਾ ਕਿ ਇਨਸਾਨ ਪੈਸੇ ਨੂੰ ਅਹਿਮੀਅਤ ਦਿੰਦਾ, ਪਰ ਮੇਰੀ ਇੱਕ ਚੀਜ਼ ਸਮਝ ਨਹੀਂ ਆਉਂਦੀ, ਬਿੰਦੀ ਇੱਕ ਰੁਪਏ ਦੀ ਆਉਂਦੀ ਹੈ ਔਰ ਔਰ ਤੁਸੀਂ ਉਹਨੂੰ ਮੱਥੇ ਤੇ ਸਜਾਉਂਦੇ ਹੋ, ਪਾਇਲ ਹਜ਼ਾਰਾਂ ਰੁਪਏ ਦੀ ਹੈ, ਉਹਨੂੰ ਤੁਸੀਂ ਪੈਰਾਂ 'ਚ ਪਾਉਂਦੇ ਹੋ। ਪੈਸੇ ਦੀ ਅਹਿਮੀਅਤ ਨਹੀਂ ਹੈ, ਅਹਿਮੀਅਤ ਕਦਰ ਵਕਤ ਦੀ ਔਰ ਉਸ ਦੇ ਤਜਰਬੇ ਦੀ ਹੈ। ਸੋ ਇਸੇ ਤਰ੍ਹਾਂ ਦੇਖੋ, ਮੈਂ ਵੀ ਦੇਖਿਆ ਕਿ ਆਮ ਲੋਕ, ਅਕਸਰ ਲੋਕ ਮੁਰਦਿਆਂ ਦੇ ਜਾਂ ਕਿਸੇ ਇਹੋ ਜਿਹੀ ਜਗ੍ਹਾ ਤੇ, ਅਫਸੋਸ ਵਾਲੀ ਜਗ੍ਹਾ ਤੇ ਮੋਮਬੱਤੀ ਜਗਾ ਕੇ ਅਫਸੋਸ ਮਨਾਉਂਦੇ ਹਨ, ਕੈਂਡਲ ਮਾਰਚ ਕੀਤੇ ਜਾਂਦੇ ਹਨ ਅਫਸੋਸ ਮਨਾਉਣ ਵਾਸਤੇ, ਔਰ ਜਨਮ ਦਿਨ ਦੇ ਉੱਪਰ ਮੋਮਬੱਤੀ ਬੁਝਾਈ ਜਾਂਦੀ ਹੈ।
ਉਹ ਜਨਮ ਦਿਨ ਖੁਸ਼ੀਆਂ ਦਾ ਤਿਉਹਾਰ ਹੈ, ਮੋਮਬੱਤੀ ਜਗਾਓ, ਲਾਈਟਾਂ ਜਗਾਓ। ਸੋ ਇਹ ਸਭ ਚੀਜ਼ਾਂ ਲੌਜੀਕਲੀ ਸਮਝ ਨਹੀਂ ਆ ਰਹੀਆਂ ਕਿ ਇਹ ਸਭ, ਜੇ ਤੁਹਾਨੂੰ ਕੁਝ ਸਮਝ ਆਉਂਦੀ ਹੈ ਤੁਹਾਨੂੰ ਉਹਦੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਲਿਖਣਾ ਕਿ ਇਹ ਸਭ ਇਹਨਾਂ ਚੀਜ਼ਾਂ ਦਾ ਲੌਜਿਕ ਕੀ ਹੈ। ਸ਼ਰਾਬ ਵੇਚਣ ਵਾਲੇ ਨੂੰ ਘਰ ਘਰ ਨਹੀਂ ਜਾਣਾ ਪੈਂਦਾ, ਮੋਮਬੱਤੀ ਬੁਝਾ ਕੇ ਬਣਾਇਆ ਜਾਂਦਾ ਹੈ ਬਰਥਡੇ। ਸੋ ਬੜੀਆਂ ਚੀਜ਼ਾਂ ਨੇ, ਦੇਖੋ, ਦੁੱਧ ਵੇਚਣ ਵਾਲੇ ਨੂੰ ਪੰਜਾਹ ਸਵਾਲ ਕੀਤੇ ਜਾਂਦੇ ਨੇ, ਪਾਣੀ ਤਾਂ ਨਹੀਂ ਮਿਲਾਇਆ, ਇਹ ਤਾਂ ਨਹੀਂ, ਸ਼ਰਾਬ ਤਾਂ ਨਹੀਂ ਵੇਚਣ ਵਾਲੇ ਨੂੰ ਕੋਈ ਸਵਾਲ ਕੀਤੇ ਜਾਂਦੇ। ਸੋ ਇਸ ਚੀਜ਼ ਦਾ ਜੇ ਤੁਹਾਨੂੰ ਕੁਝ ਹੈਗਾ ਮਤਲਬ ਇਲਮ, ਤਾਂ ਇਹਨੂੰ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਣਾ। ਮਿਹਰਬਾਨੀ।